ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਦੁਪਹਿਰ ਦਾ ਟਾਈਮ ਹੋਇਆ ਹੈ ਤੇ ਮਨ ਕਰਨ ਡਿਆ ਕੁਛ ਖਾਣ ਨੂੰ, ਤੇ ਬੱਚੇ ਵੀ ਮੰਗਣ ਡੇ ਆ। ਤੇ ਇਹ ਅਸੀਂ ਵੇਸਣ ਵੇਸਣ ਦਾ ਕੜਾਹ ਮੈਂ ਕਿਹਾ ਬੱਚਿਆਂ ਨੂੰ ਬਣਾ ਕੇ ਦਿੰਦੇ ਆ। ਇਹ ਅਸੀਂ ਘਿਓ ਪਾਇਆ ਹੈ, ਘਿਓ ਦੇ ਵਿੱਚ ਹੁਣ ਵੇਸਣ ਭੁੰਨਾਂਗੇ। ਵੇਸਣ ਦਾ ਕੜਾਹ ਬਣਾਉਣ ਲੱਗੀ ਹਾਂ ਤੇ ਜੱਪ ਕਹਿਣ ਡਈ ਮੈਨੂੰ ਖਾਣ ਨੂੰ ਦਿਓ ਕੁਛ। ਇਹ ਹਜੇ ਭੁੰਨੇ ਕਰਨੇ ਆ ਵੇਸਣ ਨੂੰ, ਇਹ ਚੰਗੀ ਤਰ੍ਹਾਂ ਭੁੰਨ ਕੇ ਨਾ ਮਾੜਾ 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 ਬਸ ਹਿਲਾਉਂਦੇ ਰਹਿਣਾ, ਜਿੰਨੇ ਚਿਰ ਇਹ ਥੋੜ੍ਹਾ ਜਿਹਾ ਲਾਲਗੀ ਦੇ ਵਿੱਚ ਨਹੀਂ ਹੋ ਜਾਂਦਾ, ਰੰਗ ਬਦਲ ਜਾਂਦਾ, ਓਨਾ ਚਿਰ ਇਹਨੂੰ ਹਿਲਾਉਂਦੇ ਰਹਿਣਾ ਹੁੰਦਾ। ਅਤੇ ਥੋੜ੍ਹਾ ਦੁੱਧ ਪਾਉਣਾ ਵਾ ਅਸੀਂ, ਦੁੱਧ ਜ਼ਿਆਦਾ ਵਾ ਪਾਉਣ ਦੇ ਸਾਰ ਦੇਖਣਾ। ਜੱਪ ਚੋਰੀ ਚੋਰੀ ਅੰਗੂਰ ਖਾਣ ਦੀ ਆ, ਮੁੰਡੇ ਜੋਗੇ ਲਿਆਂਦੇ ਆ ਤੇ ਜੱਪ ਲੱਗੀ ਆ ਖਾਣ। ਹੁਣ ਨਾ ਮਾੜੀ ਮਾੜੀ ਵਾਸ਼ਨਾ ਆਉਣ ਲੱਗ ਪਈ, ਹੁਣ ਖੁਸ਼ਬੂ ਆਉਣ ਲੱਗ ਪਈ ਆ। ਘੱਟ ਗੈਸ 'ਚ ਬਣਾਉਣਾ ਏ। ਹਾਂਜੀ, ਸਾਡਾ ਵੇਸਣ ਦਾ ਕੜਾਹ ਬਣ ਕੇ ਤਿਆਰ ਆ, ਪਰ ਥੋੜ੍ਹਾ ਜਿਹਾ ਵੇਸਣ ਦਾ ਕੜਾਹ ਜਿਹੜਾ ਨਾ ਥੋੜ੍ਹਾ ਹੁਣ ਖਾ ਕੇ ਦੇਖਣੇ ਆ ਭਲਾ ਕਿਸ ਤਰ੍ਹਾਂ ਦਾ ਬਣਿਆ। कैसा लगा, खा के बताना जपनजीत।
ਬਣ ਗਿਆ।
ਬਣਿਆ ਹੈ ਪਰ ਥੋੜਾ ਜਿਹਾ ਉਹ ਆ ਸਖਤ ਆ। जपनजीत, कैसा बना बेसन का?
अभी मुझे चखने तो दो।
ਖਾਈ ਲੈਂਦੀ ਪਹਿਲਾਂ ਖਾਣਾ ਹੀ, ਫਿਰ ਪਤਾ ਨਹੀਂ।
हम्म, मम्मा, बहुत टेस्टी बना।
ਜੱਪੂ, ਖੰਡ ਲਿਆ ਮਾਰ।
ਨਾਲ ਇਹਦੇ ਕੋਲਡ ਡਰਿੰਕ, ਜਪਨਜੀਤ ਨੇ ਕੋ- ਨਾਲ ਕੋਲਡ ਡਰਿੰਕ ਪੀਣੀ ਆ। ਬੀਬੀ ਨੂੰ ਮਿੱਠਾ ਘੱਟ ਲੱਗਿਆ, ਬੀਬੀ ਹੁਣ ਮਿੱਠਾ ਮੰਗਣ ਡਈ ਆ। ਬੀਬੀ ਨੂੰ ਅਸੀਂ, ਮਾਤਾ ਸਾਡੀ ਨੂੰ ਲੱਗਾ ਮਿੱਠਾ ਫਿੱਕਾ ਤੇ ਮਾਤਾ ਨੇ ਪਾਈ ਆ ਖੰਡ ਉੱਪਰੋਂ। ਤੇ ਮੈਂ ਮਾੜਾ ਜਿਹਾ ਚੱਖ ਕੇ ਦੇਖਿਆ ਵਾ ਤੇ ਮੈਨੂੰ ਲੱਗਿਆ ਬਰਫੀ ਵਾਲਾ ਟੇਸਟ, ਬਹੁਤ ਜਮੀ ਜਮੀ ਟੇਸਟ ਆ। ਹੁਣ ਸਾਡੀ ਮਾਤਾ ਚੱਖ ਕੇ ਦਿਖਾਏਗੀ, ਖਾ ਕੇ ਦਿਖਾਏਗੀ ਕਿ ਭਲਾ ਕਿੱਦਾਂ ਦਾ ਬਣਿਆ।
ਬਹੁਤ ਟੇਸਟ।
ਬੱਲੇ ਮਾਤਾ, ਮਾਤਾ ਨੇ ਕਮੈਂਟ ਤਗੜਾ ਕੀਤਾ ਸਾਨੂੰ ਜਦ ਮਾਤਾ।